ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ gurpreet dabrikhana, ਪਿੰਡ ਪੂਲੀ, ਜ਼ਿਲ੍ਹਾ ਬਠਿੰਡਾ ਤੋਂ ਆਪਾਂ ਤੁਹਾਡੇ ਨਾਲ ਰੂਬਰੂ ਆ। ਤੇ ਇੱਥੇ ਆਪਾਂ ਨਾ Pr-131 jhona ਲਾਇਆ ਹੋਇਆ, 1 ਜੁਲਾਈ ਨੂੰ ਲਾਇਆ ਸੀ ਤੇ ਅੱਜ ਹੈਗਾ 7 ਅਗਸਤ।
ਹਾਂਜੀ।
ਮੋਟੇ ਤੌਰ ਤੇ 37-38 ਦਿਨਾਂ ਦਾ ਇਹ jhona ਹੋ ਗਿਆ। ਤੇ Pr-131 ਝੋਨੇ ਦੀ ਉਹ ਵੈਰਾਈਟੀ ਹੈ ਜਿਹਦੇ ਬਾਰੇ ਕਿਹਾ ਜਾਂਦਾ ਵੀ ਇਹਨੂੰ ਬੌਣਾ ਰੋਗ ਵਾਇਰਸ ਉੱਡ ਕੇ ਲੈਂਦਾ। ਇੱਕ ਨਹੀਂ, ਅੱਧਾ ਨਹੀਂ, ਪੂਰੇ 10.5 ਏਕੜ jhona ਇੱਥੇ Pr-131 ਲੱਗਿਆ ਹੋਇਆ ਤੇ ਇਹਦੇ 'ਚ ਬੌਣੇ ਰੋਗ ਵਾਇਰਸ ਦਾ ਇੱਕ ਵੀ ਬੂਟਾ ਲੱਭ ਕੇ ਦਿਖਾ ਦਿਓ। ਹੁਣ ਇਸ ਝੋਨੇ ਬਾਰੇ ਸਾਰੀ ਗੱਲਬਾਤ ਡਿਟੇਲ 'ਚ ਤੁਹਾਨੂੰ ਦੱਸਾਂਗੇ, ਪਰ ਉਦੋਂ ਪਹਿਲਾਂ ਬਾਈ ਜੀ ਹੋਰਾਂ ਨਾਲ ਮਿਲਵਾ ਦਿਆਂ। ਬਾਈ ਜੀ ਬਰਿਆਮ ਸਿੰਘ, ਪਿੰਡ ਢੇਰ ਦਵਾਨਾ, ਰਤੀਏ ਦੇ ਨੇੜੇ, ਫਤਿਹਾਬਾਦ, ਜ਼ਿਲ੍ਹਾ ਹਰਿਆਣਾ। ਤੇ ਤੁਹਾਡਾ ਸ਼ੁਭ ਨਾਮ?
ਮੇਰਾ ਗੁਰਮੇਲ ਸਿੰਘ।
ਤੇ ਇਹਨਾਂ ਦੇ ਮਿੱਤਰ ਗੁਰਮੇਲ ਸਿੰਘ ਉਚੇਚੇ ਤੌਰ ਤੇ ਇੱਥੇ ਪਹੁੰਚੇ ਆ। ਪਰਸੋਂ ਆਪਾਂ YouTube ਤੇ ਜਿਹੜਾ ਲਾਈਵ ਕੀਤਾ ਸੀਗਾ ਇਸੇ ਖੇਤ ਚੋਂ, ਉਹ ਲਾਈਵ ਇਹਨਾਂ ਨੇ ਦੇਖਿਆ ਤੇ ਫਿਰ ਸੱਚ ਝੂਠ ਦਾ ਨਿਤਾਰਾ ਕਰਨ ਦੇ ਨਜ਼ਰੀਏ ਤੋਂ ਬਾਈ ਜੀ ਇੱਥੇ ਪਹੁੰਚੇ ਤੇ ਇਹਨਾਂ ਨੇ ਜੋ ਲਾਈਵ 'ਚ ਦੇਖਿਆ ਸੀ ਉਹ ਸਹੀ ਆ ਜਾਂ ਗਲਤ ਸੀ, ਇਹ ਆਪੇ ਦੱਸਣਗੇ। ਤੇ ਦਪਿੰਦਰ ਸਿੰਘ ਜੀ ਹੁਣਾਂ ਦਾ ਇਹ ਖੇਤ ਆ। Dapinder Singh ji first time farmer ਹੈ, ਇਹਨਾਂ ਨੇ ਜ਼ਿੰਦਗੀ 'ਚ ਕਦੇ ਖੇਤੀ ਕੀਤੀ ਨਹੀਂ ਸੀ। ਪਹਿਲਾਂ ਪੜ੍ਹਾਈ ਦੇ ਚੱਕਰਾਂ 'ਚ ਕਿਤੇ ਚੰਡੀਗੜ੍ਹ, ਕਿਤੇ ਕਿੱਥੇ, ਤੇ ਉਦੋਂ ਬਾਅਦ ਚਲੇ ਗਏ ਸੀ ਕੈਨੇਡਾ, ਸਿਟੀਜ਼ਨ ਵੀ ਹੋ ਗਏ ਸੀ, ਪਰ ਸਾਰਾ ਕੁਝ ਛੱਡ ਛਡਾ ਕੇ ਵਾਪਸ ਪੰਜਾਬ ਆ ਗਏ। ਇੱਥੇ ਆ ਕੇ 5 ਕਿੱਲੇ ਸ਼ੁਰੂ ਕੀਤੀ ਕੁਦਰਤੀ ਖੇਤੀ ਆਪਦੇ ਵਾਹਣ 'ਚ। ਤੇ ਜਿਹੜਾ ਆਹ Pr-131 ਆ, ਇਹ ਸਾਰੇ ਦਾ ਸਾਰਾ ਵਾਹਣ 10.5 ਕਿੱਲੇ ਸਾਡੇ ਕੋਲੇ ਬਾਈ ਠੇਕੇ ਤੇ ਆ, ਤੇ ਇਹਦੇ 'ਚ ਕੈਮੀਕਲ ਖੇਤੀ ਦੇ ਤਹਿਤ ਲਾਇਆ Pr-131, ਤੇ ਇਹ ਇੰਨੇ ਘੱਟ ਖਰਚੇ ਦੇ ਨਾਲ ਸਿਰੇ ਚੜ੍ਹ ਚੱਲਿਆ jhona ਕਿ ਤੁਸੀਂ ਸੋਚ ਕੇ ਹੈਰਾਨ ਰਹਿ ਜਾਓਗੇ ਵੀ ਐਦਾਂ ਵੀ ਹੋ ਸਕਦਾ। ਤਾਂ ਪਹਿਲਾਂ ਤਾਂ ਬਾਈ ਜੀ ਨਾਲ ਗੱਲ ਕਰਦੇ ਹਾਂ ਤੇ ਫਿਰ ਆਪਾਂ ਇਹਦੇ ਝੋਨੇ ਦੇ ਪਾਲਣ ਪੋਸ਼ਣ ਬਾਰੇ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਰਿਆਮ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਬਰਿਆਮ ਜੀ, ਤੁਸੀਂ YouTube ਤੇ ਲਾਈਵ ਦੇਖਿਆ ਇਸੇ ਖੇਤ ਚੋਂ ਮੈਨੂੰ, ਸੱਚ ਝੂਠ ਦਾ ਨਿਤਾਰਾ ਕਰਨਾ ਸੀ ਫਿਰ ਅੱਜ?
ਹਾਂਜੀ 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 ਹਾਂਜੀ। ਅਸੀਂ ਕਿਹਾ ਚਲੋ ਜਾ ਕੇ ਦੇਖ ਕੇ ਆਉਂਦੇ ਹਾਂ ਵੀ ਕਿਤੇ ਝੂਠ ਤਾਂ ਨਹੀਂ ਬੋਲੀ ਜਾ ਰਹੇ। ਤੇ ਜਦੋਂ ਆ ਕੇ ਦੇਖਿਆ ਤਾਂ ਬਾਕੀ ਤੁਸੀਂ ਸੱਚ ਜਿਹੜਾ ਕੁਝ ਦੱਸ ਰਹੇ ਸੀ ਉਹੀ ਬਿਲਕੁਲ ਆ ਕੇ ਦੇਖਿਆ।
ਉਹੀ ਆ।
ਬਿਲਕੁਲ ਉਹੀ ਹੈ ਜੀ।
ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਕਹਿਣਾ ਤਾਂ ਇਹੀ ਚਾਹਾਂਗੇ ਜੀ ਵੀ ਦੇਖੋ ਤੁਸੀਂ ਕਿੰਨਾ ਵਧੀਆ ਸੁਨੇਹਾ ਦੇ ਰਹੇ ਹੋ ਨਾ। ਸੁੱਕਾ ਖੇਤ ਪਿਆ ਤੁਹਾਡਾ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹਵਾ ਰੋਸ਼ਨੀ ਨਹੀਂ ਭਰਪੂਰ ਹੈ ਨਾ, ਪਾਣੀ ਦੂਰੋਂ ਦੂਰ।
ਰੌਸ਼ਨੀ ਨਮੀ ਭਰਪੂਰ।
ਉਹ ਚੀਜ਼ ਅਸੀਂ ਆ ਕੇ ਦੇਖੀ ਆ, ਖੁੱਲ੍ਹਾ ਡੁੱਲਾ jhona ਲੱਗਿਆ ਹੋਇਆ ਤੇ ਕੋਈ ਬਿਮਾਰੀ ਨਹੀਂ, ਕੋਈ ਪੱਤਾ ਲਪੇਟ ਨਹੀਂ, ਕੋਈ ਉਹ ਨਹੀਂ। ਯੂਰੀਆ ਵੀ ਤੁਸੀਂ ਜਿਵੇਂ ਕਹਿ ਰਹੇ ਹੋ ਬਹੁਤ ਘੱਟ ਪਾਇਆ ਹੈ ਨਾ।
ਜੀ।
ਸੋ ਬਾਈ ਜੀ ਆਏ ਆ, ਇਹਨਾਂ ਨੇ ਜੋ ਲਾਈਵ 'ਚ ਦੇਖਿਆ ਸੀ ਉਦੋਂ ਵਧੀਆ ਇਹਨਾਂ ਨੂੰ ਖੇਤ 'ਚ ਦੇਖਣ ਨੂੰ ਮਿਲਿਆ ਤੇ ਇਹ ਸਾਡੀ ਗੱਲ ਦੀ ਗਵਾਹੀ ਭਰਦੇ ਪਏ ਆ।
ਬਹੁਤ ਵਧੀਆ ਜੀ।
ਹੁਣ ਮੈਂ ਤੁਹਾਨੂੰ ਧਿਆਨ 'ਚ ਲਿਆ ਦਿਆਂ ਕਿ ਸਿਰਫ 72 ਕਿਲੋ ਯੂਰੀਆ 4 ਕਿਸ਼ਤਾਂ 'ਚ ਇਸ ਵਾਹਣ ਦੇ ਵਿੱਚ ਅਸੀਂ ਪਾਇਆ। 15 ਕਿਲੋ ਸਰੋਂ ਦੀ ਖਲ ਪਾਈ ਆ ਤੇ 15 ਕਿਲੋ ਹੀ ਪਾਈ ਆ ਪੋਟਾਸ਼ ਕਿੱਲੇ ਦੀ। ਤੇ ਸਾਡਾ ਖਰਚਾ ਇਹਨਾਂ ਸਾਰੀਆਂ ਚੀਜ਼ਾਂ ਤੇ ਆਇਆ ਮੋਟੇ ਤੌਰ ਤੇ 1200-1300 ਰੁਪਈਆ ਹੁਣ ਤੱਕ।
ਹਾਂਜੀ।
ਇਸ ਤੋਂ ਬਾਅਦ ਅਸੀਂ ਇਹਦੇ 'ਚ ਕੁਝ ਨਹੀਂ ਪਾਉਣਾ, ਲੋੜ ਅਨੁਸਾਰ ਪਾਣੀ ਲਾਉਣੇ ਆ, ਉਹ ਵੀ ਸੁਕਾ ਸੁਕਾ ਕੇ। ਕਿਸਾਨ ਵੀਰੋ, ਇਹਨੂੰ ਜਿਹੜਾ ਆਖਰੀ ਪਾਣੀ ਲੱਗਿਆ ਉਹ 31 ਜੁਲਾਈ ਦਾ ਲੱਗਿਆ ਤੇ ਅੱਜ 7 ਅਗਸਤ ਆ ਤੇ ਤੁਸੀਂ ਦੇਖੋ ਵਾਹਣ ਚਿੱਟਾ ਹੋਣ ਕਿਨਾਰੇ ਆ, ਵਿੱਚ ਇੱਕ ਵੀ ਬੂੰਦ ਪਾਣੀ ਨਹੀਂ ਤੇ ਅਸੀਂ ਬੂਟਾਂ ਦੇ ਨਾਲ ਵਾਹਣ 'ਚ ਤੁਰੇ ਫਿਰਦੇ ਆ, ਖੜੇ ਆ। 31 ਜੁਲਾਈ ਨੂੰ ਇਹਨੂੰ ਪਾਣੀ ਲੱਗਿਆ, ਅੱਜ 7 ਅਗਸਤ ਆ, ਜਾਣੀ ਕਿ ਪੂਰਾ ਸੁਕਾ ਸੁਕਾ ਕੇ ਪਾਣੀ ਲਾ ਰਹੇ ਆ।
ਹਾਂਜੀ।
ਯੂਰੀਆ 30 ਦਿਨਾਂ ਦੇ ਵਿੱਚ ਪੂਰਾ ਕੀਤਾ ਗਿਆ ਸਾਰੀ ਖਾਦ, ਤੇ ਉਹਦਾ ਨਤੀਜਾ ਇਹ ਮਿਲਿਆ ਕਿ ਪੱਤੇ ਸਹੇ ਦੇ ਕੰਨ ਵਰਗੇ ਆ। ਗੁਆਂਢੀਆਂ ਨੇ ਅੱਜ ਪੱਤਾ ਲਪੇਟ ਵਾਲੀ ਸਪਰੇਅ ਕਰਤੀ ਆ ਤੇ ਅਸੀਂ ਨਾ ਅੱਜ ਕਰਨੀ ਆ ਤੇ ਨਾ ਕੱਲ ਕਰਨੀ ਆ।
ਹਾਂਜੀ, ਅੱਜ ਕਰਕੇ
ਬਿਨਾਂ ਕਿਸੇ ਕੀਟਨਾਸ਼ਕ ਤੇ ਬਿਨਾਂ ਕਿਸੇ ਫੰਗੀਸਾਈਡ ਦੀ ਸਪਰੇਅ ਤੋਂ ਇਹ jhona ਵੱਢ ਲੈਣਾ। ਤੁਸੀਂ ਦੱਸੋ ਵੱਢਿਆ ਜਾ ਸਕਦਾ ਹੈ?
ਵੱਢਿਆ ਜਾਊਗਾ ਜੀ ਪੂਰਾ ਵਧੀਆ ਗਰੰਟੀ ਨਾਲ।
ਕਿਉਂਕਿ ਇਹਦੇ 'ਚ ਹਵਾ ਰੌਸ਼ਨੀ ਖੁੱਲੀ ਡੁੱਲੀ ਆ, ਪਾਣੀ ਅਸੀਂ ਸੁਕਾ ਸੁਕਾ ਕੇ ਲਾ ਰਹੇ ਆ ਤੇ ਜਿੱਥੇ ਪਾਣੀ ਅੰਨ੍ਹੇਵਾਹ, ਹਵਾ ਘੁੰਮ ਨਹੀਂ ਰਹੀ ਝੋਨੇ 'ਚ, ਰੌਸ਼ਨੀ ਥੱਲੇ ਤੱਕ ਆ ਨਹੀਂ ਰਹੀ, ਜਾਣੀ ਕਿ ਜਿੱਥੇ ਗਿੱਲ ਹਨੇਰਾ ਹੁਮਸ ਵਾਲਾ ਮਾਹੌਲ ਹੈ ਉਹ ਸੰਘਣੇ ਝੋਨੇ 'ਚ ਹੀ ਆ ਤੇ ਲਗਾਤਾਰ ਜਿੱਥੇ ਪਾਣੀ ਖੜਾ ਉੱਥੇ ਹੀ ਆ।
ਹਾਂਜੀ, ਪੂਰੀ। ਹਾਂਜੀ।
ਉੱਥੇ ਬਾਈ ਫੰਗਸ ਵੀ ਪੈਣੀ ਆ, ਉੱਥੇ ਕੀੜਿਆਂ ਦਾ ਅਟੈਕ ਵੀ ਹੋਣਾ, ਉੱਥੇ ਤੁਹਾਨੂੰ ਸਪਰੇਆਂ ਵੀ ਕਰਨੀਆਂ ਪੈਣਗੀਆਂ, ਫੰਗੀਸਾਈਡ ਵੀ ਤੇ ਕੀਟਨਾਸ਼ਕ ਵੀ। ਤੇ ਇੱਥੇ ਅਸੀਂ ਉਹ ਮਾਹੌਲ ਹੀ ਨਹੀਂ ਬਣਨ ਦਿੱਤਾ ਜਿਹੜੇ ਕਾਰਨ ਕਰਕੇ ਤੁਹਾਡੇ ਖੇਤਾਂ 'ਚ ਅਟੈਕ ਹੁੰਦਾ, ਅਸੀਂ ਆਪਦੇ ਖੇਤ 'ਚੋਂ ਕਾਰਨ ਹੀ ਦੂਰ ਕਰਤਾ। ਤੇ ਇਸ ਕਰਕੇ ਸਾਡੇ ਖੇਤ 'ਚ ਨਾ ਕੋਈ ਪਤੰਗਾ ਕਿਸੇ ਵੀ ਸੁੰਡੀ ਦਾ ਤੇ ਨਾ ਹੀ ਇੱਥੇ ਕੋਈ ਆਮ ਦਾ, ਤੇ ਅਟੈਕ ਤਾਂ ਦੂਰ ਦੀ ਗੱਲ ਆ। ਹੁਣ ਅਸੀਂ ਸਿਰਫ ਤੇ ਸਿਰਫ ਇਹਦੇ ਉੱਤੇ ਦੋ ਸਪਰੇਆਂ ਬਾਈ ਜੀ, ਉਹ ਜਿਹੜੇ ਦੋ ਡਰੰਮਾਂ ਦੇ ਵਿੱਚ ਸਮਾਨ ਘੋਲਿਆ ਉਹਨੂੰ ਕੀ ਕਿਹਾ ਸੀ ਆਪਾਂ?
ਹਾਂਜੀ ਹਾਂਜੀ।
2.5 2.5 1 ਲਘੂ ਤੱਤ ਘੋਲ।
ਢਾਈ ਢਾਈ ਇੱਕ ਦਾ ਲਗਾਤਾਰ।
ਮੰਨ ਲਿਆ 100 ਤੱਤਾਂ ਦਾ ਘੋਲ ਬਣਾਇਆ ਸੀ, ਉਹਦੀਆਂ ਦੋ ਸਪਰੇਆਂ ਕਰਨੀਆਂ, 100 ਪਲੱਸ ਤੱਤ ਆ ਉਹਦੇ 'ਚ। 2.5 2.5 1 ਲਘੂ ਤੱਤ ਘੋਲ, 2.5 ਕਿਲੋ ਸਰੋਂ ਦੀ ਖਲ, 2.5 ਕਿਲੋ ਪਾਥੀਆਂ ਦੀ ਸਵਾਹ, 1 ਕਿਲੋ ਕੰਧਾਂ ਤੇ ਕਰਨ ਵਾਲਾ ਚੂਨਾ ਜਿਹੜੀ ਕਲੀ ਕਰਦੇ ਹਾਂ ਆਪਾਂ, ਤੇ 350 ਗ੍ਰਾਮ ਪੀਸਿਆ ਹੋਇਆ ਪਾਕਿਸਤਾਨੀ ਲੂਣ। ਇਹ ਇੱਕ ਕਿੱਲੇ ਦਾ 35 ਲੀਟਰ ਪਾਣੀ 'ਚ ਇਹਦਾ ਘੋਲ ਬਣਦਾ ਤੇ 220 ਲੀਟਰ ਵਾਲੇ ਡਰੰਮ 'ਚ ਇਹ 5 ਕਿੱਲਿਆਂ ਦਾ ਬਣ ਜਾਂਦਾ।
ਤਾਂ ਇਹਨੂੰ ਦਿਨ 'ਚ ਦੋ ਵਾਰੀ ਹਿਲਾਉਣਾ, 3 ਦਿਨ ਇਹਨੂੰ ਇਦਾਂ ਹੀ ਰੱਖਣਾ ਹਿਲਾਉਂਦੇ ਹੋਏ। ਚੌਥੇ ਦਿਨ ਇਹਨੂੰ ਅਸੀਂ ਵਰਤਾਂਗੇ ਸਪਰੇਅ ਦੇ ਤੌਰ ਤੇ। ਵਰਤਣ ਤੋਂ ਪਹਿਲਾਂ ਇਹਨੂੰ ਹਿਲਾਵਾਂਗੇ ਚੰਗੀ ਤਰ੍ਹਾਂ। ਜਦੋਂ ਪਾਣੀ ਨਿੱਤਰ ਗਿਆ, ਗਾਰ ਜੀ ਥੱਲੇ ਬਹਿ ਗਈ, ਤੇ ਨਿੱਤਰਿਆ ਹੋਇਆ 12 ਲੀਟਰ ਪਾਣੀ ਕਿੱਲੇ ਦਾ, ਉਹ ਅਸੀਂ ਫਸਲ ਦੇ ਉੱਤੇ ਇੱਕ ਤਾਂ ਹੁਣ ਸਪਰੇਅ ਕਰਾਂਗੇ ਜਦੋਂ ਪਾਈਪ ਭਰਨੀ ਸ਼ੁਰੂ ਹੋਈ।
ਹਾਂਜੀ।
ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਲੱਸੀ ਪਾਵਾਂਗੇ 6 ਲੀਟਰ।
ਠੀਕ ਹੈ ਜੀ।
ਲੱਸੀ ਗਰੋਥ ਪ੍ਰਮੋਟਰ ਵੀ ਹੈ ਤੇ ਫੰਗੀਸਾਈਡ ਦਾ ਕੰਮ ਵੀ ਕਰਦੀ ਹੈ। ਤੇ ਦੂਜੀ ਸਪਰੇਅ ਅਸੀਂ ਕਰਾਂਗੇ ਜਦੋਂ ਬੂਰ ਝੜ ਕੇ ਦੋਧਾ ਭਰਨਾ ਸ਼ੁਰੂ ਹੋ ਗਿਆ ਮੁੰਜਰਾਂ ਦੇ ਵਿੱਚ, ਤੇ ਉਹਦੇ ਵਿੱਚ ਵੀ ਅਸੀਂ 6 ਲੀਟਰ ਲੱਸੀ ਪਾਵਾਂਗੇ। ਪਰ ਦੂਜੀ ਸਪਰੇਅ ਦੇ ਵਿੱਚ ਅਸੀਂ ਢਾਈ ਢਾਈ ਅੱਕ ਵਾਲੇ ਘੋਲ ਦੇ ਵਿੱਚ ਲੂਣ ਨਹੀਂ ਪਾਉਣਾ, ਜਿਹੜਾ ਸਿੰਧਾ ਨਮਕ ਹੈ ਉਹ ਨਹੀਂ ਪਾਉਣਾ। ਬਸ ਆਹੀ ਦੋ ਕੰਮ ਹੋਰ ਕਰਕੇ ਅਸੀਂ jhona ਵੱਢ ਲੈਣਾ। ਤੇ ਬਾਈ ਨਾਲੀਆਂ ਕਿੰਨੀਆਂ ਗਿਣੀਆਂ ਆਪਾਂ?
ਨਾਲੀਆਂ ਆਪਾਂ ਜਿਹੜਾ ਸਭ ਤੋਂ ਛੋਟਾ ਪੇਡਾ ਸੀ ਉਹਦੀਆਂ 25 ਤੇ ਜਿਹੜਾ ਦਰਮਿਆਨਾ ਸੀ ਉਹਦੀਆਂ 40 ਵੀ ਸੀਗੀਆਂ ਜੀ।
ਜੀ,
ਵੱਧ ਤੋਂ ਵੱਧ ਜਿਵੇਂ ਆਪਾਂ 50 ਵੀ ਗਿਣੀਆਂ ਨੇ।
ਜੀ।
ਹਾਂਜੀ।
ਤਾਂ ਅੱਜ ਅਸੀਂ 25, 40, 50 ਨਾਲੀਆਂ ਗਿਣੀਆਂ ਤੇ ਪਰਸੋਂ ਜਦੋਂ ਮੈਂ ਆਇਆ ਸੀ ਇੱਕ ਬੂਟੇ ਦੀਆਂ 66 ਵੀ ਗਿਣੀਆਂ। ਲਿਟਰੇਚਰ ਕੀ ਕਹਿੰਦਾ ਵੀ Pr-131 transplantation ਤੋਂ ਬਾਅਦ 15 ਤੋਂ 25 ਮੁੰਜਰਾਂ ਬਣਾ ਨਾਲੀਆਂ ਫੋਟਾਂ ਕਰ ਸਕਦਾ। ਪ੍ਰੋਡਕਟਿਵ ਟਿੱਲਰ ਕਿੰਨੇ ਕੱਢੂਗਾ? 15 ਤੋਂ 25। ਤੇ ਪ੍ਰੋਡਕਟਿਵ ਟਿੱਲਰਾਂ ਦਾ ਟਾਈਮ ਕਿੰਨਾ? 40 ਤੋਂ 45 ਦਿਨ।
45।
ਅੱਜ ਸਾਡਾ jhona 38ਵੇਂ ਦਿਨ ਚ ਆ ਤੇ ਯੂਨੀਵਰਸਿਟੀ ਜਿੰਨੇ ਟਿੱਲਰ ਕਹਿੰਦੀ ਹੈ ਉਦੋਂ ਤਿੱਗਣੇ ਟਿੱਲਰ ਹੋਏ ਪਏ ਆ ਇੱਥੇ,
ਹਾਂਜੀ।
ਤਿੱਗਣੇ ਟਿੱਲਰ ਹੋਏ ਪਏ ਆ ਨਾ।
ਹੂੰ ਹੂੰ ਹੂੰ।
ਤੇ ਇਹਦਾ ਮਤਲਬ ਮੁੰਜਰਾਂ ਕਿੰਨੀਆਂ ਪੈਣਗੀਆਂ? ਤਿੱਗਣੀਆਂ।
ਤਿੱਗਣੀ ਪੈਣਗੀਆਂ ਜੀ।
ਤੇ ਝਾੜ ਮੈਂ ਕਹਿੰਦਾ ਡੇਢਾ ਹੀ, ਡੇਢਾ ਡੇਢਾ ਤਾਂ ਹੋਊਗਾ ਹੀ, ਹੋਣਾ ਤਾਂ ਤਿੱਗਣਾ ਹੀ ਚਾਹੀਦਾ, ਪਰ ਅਸੀਂ ਡੇਢੇ ਨਾਲ ਵੀ ਪ੍ਰਸੰਨ ਆ।
ਝਾੜ ਵੀ ਫਿਰ ਤਿੱਗਣਾ ਹੀ ਆਊਗਾ। ਹਾਂ ਚਲੋ ਡੇਢਾ ਮੰਨ ਲਓ। ਹਾਂ, ਡੇਢਾ ਤਾਂ ਹੋਊਗਾ। ਹਾਂ।
ਤਾਂ ਹੁਣ ਮੈਂ ਉਹਨਾਂ ਨੂੰ ਪੁੱਛਦਾ ਵੀ ਤੁਹਾਡੀ ਵੈਰਾਈਟੀ, ਤੁਹਾਡਾ ਲਿਟਰੇਚਰ ਕੀ ਸੋਚ ਕੇ ਲਿਖਿਆ ਸੀ? ਸਾਡੇ ਖੇਤ ਦੇ ਵਿੱਚ ਅਸੀਂ ਤੁਹਾਡੀ ਵੈਰਾਈਟੀ ਤੋਂ 15 25 ਵਾਲੀ ਤੋਂ ਕਿੰਨੇ ਟਿੱਲਰ ਕਰਾਤੇ?
50 ਜੀ।
50, ਐਵਰੇਜ 40 45 ਪੈ ਜਾਣੀ ਹੈ। ਤੇ ਫਿਰ ਕਿਹੜੇ ਆਧਾਰ ਤੇ ਲਿਟਰੇਚਰ ਲਿਖਦੇ ਹੋ ਬਾਈ? ਉਹ ਵੀ ਸਹੀ ਆ ਆਪਦੀ ਜਗ੍ਹਾ ਵੈਸੇ। ਉਹ ਤੁਹਾਨੂੰ ਪੈਕੇਜ ਆਫ ਪ੍ਰੈਕਟਿਸ ਅਸੀਂ ਇਹੋ ਜਿਹਾ ਦਿੰਦੇ ਆ। ਉਹ ਕਹਿੰਦੇ ਆ 33 ਬੂਟੇ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ ਭਾਰੀਆਂ ਜ਼ਮੀਨਾਂ 'ਚ jhona ਲਾਓ ਤੇ 42 ਬੂਟੇ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ ਹਲਕੀਆਂ ਜ਼ਮੀਨਾਂ 'ਚ jhona ਲਾਓ। ਜਾਣੀ ਕਿ 6-6 ਇੰਚ ਤੇ ਲਗਭਗ ਬੂਟਾ ਲਵਾ ਰਹੇ ਆ। ਹੁਣ ਜਿਹੜਾ ਬੂਟਾ 6-6 ਇੰਚ ਤੇ ਲੱਗੂਗਾ, 7-7 ਇੰਚ ਤੇ ਲੱਗੂਗਾ, ਉਹ ਬਈ 45-50 ਟਿੱਲਰ ਕਰ ਲੂ?
ਕਦੇ ਵੀ ਨਹੀਂ ਕਰ ਸਕਦਾ, ਜਿਹਦਾ 15 20 ਕਰੂਗਾ, 15 ਹੀ ਕਰੂ ਮਸਾਂ।
ਠੀਕ ਹੈ, ਕਿਉਂਕਿ ਉਹਨੂੰ ਥਾਂ ਹੀ ਨਹੀਂ ਮਿਲ ਰਹੀ।
ਥਾਂ ਹੀ ਨਹੀਂ ਮਿਲਣੀ।
ਇੱਥੇ ਆਪਣਾ 11-11 12-12 ਇੰਚ ਤੇ ਲੱਗਿਆ ਹੋਇਆ ਤੇ ਇਹਨੂੰ ਥਾਂ ਮਿਲ ਗਈ ਤੇ ਇਹਨੇ ਕਰ ਲਏ।
ਹਾਂਜੀ। ਹੂੰ।
ਤਾਂ ਟਿਲਰਿੰਗ ਵਾਸਤੇ ਜਗ੍ਹਾ ਵੀ ਚਾਹੀਦੀ ਆ।
ਹਾਂਜੀ।
ਠੀਕ ਹੈ, ਉਹ ਤਾਂ ਇੱਥੇ ਟਿਲਰਿੰਗ ਹੋਈ ਆ ਕਿ ਇੱਥੇ ਜਗ੍ਹਾ ਮਿਲ ਗਈ। ਇਹਦੇ ਇਲਾਵਾ ਅਸੀਂ 25 ਦਿਨਾਂ ਦੀ ਪਨੀਰੀ ਟਰਾਂਸਪਲਾਂਟ ਕੀਤੀ।
ਤਾਂ ਕੱਚੀ ਉਮਰ ਦੀ ਪਨੀਰੀ ਤੇ ਖੁੱਲੀ ਡੁੱਲੀ ਲਵਾਈ, ਉਹਦੇ ਚੱਲਦਿਆਂ ਫੋਟ ਸਾਡੀ ਵੱਧ ਹੋਈ ਤੇ ਸਾਡਾ jhona ਵੀ ਲਾਉਣ ਸਾਰ ਚੱਲਿਆ ਸੀ। ਕਿਉਂਕਿ ਸਾਡੀ ਪਨੀਰੀ ਕਿੰਨੇ ਦਿਨਾਂ ਦੀ ਸੀ? 25 ਦਿਨਾਂ ਦੀ। ਪਨੀਰੀ ਪੱਟਣ ਤੋਂ ਪਹਿਲਾਂ ਸ਼ਾਮ ਨੂੰ ਅਸੀਂ ਪਾਥੀਆਂ ਦੇ ਪਾਣੀ ਦੀ ਸਪਰੇਅ ਕਰਤੀ, ਉਹਦੇ ਨਾਲ 3 ਦਿਨਾਂ ਦੀ ਖੁਰਾਕ ਮਿਲ ਗਈ। ਤੇ ਜਦੋਂ ਉਹਨੂੰ ਲਾਇਆ ਛੋਟੀ ਪੌਦ ਨੂੰ, ਉਹ ਲਾਉਣ ਸਾਰ ਚੱਲ ਪਈ। 7ਵੇਂ ਦਿਨ ਪਹਿਲੀ ਯੂਰੀਆ ਪਾਤੀ, 12ਵੇਂ ਦਿਨ ਸਰੋਂ ਦੀ ਖਲ ਪਾਤੀ। ਪਹਿਲੀ ਯੂਰੀਆ ਪਾਈ ਸੀ 12 ਕਿਲੋ, 12ਵੇਂ ਦਿਨ 15 ਕਿਲੋ ਸਰੋਂ ਦੀ ਖਲ, ਤੇ ਉਦੋਂ 5 ਕੁ ਦਿਨਾਂ ਬਾਅਦ 18ਵੇਂ 19ਵੇਂ ਦਿਨ ਅਸੀਂ ਪਾਤੀ ਜਿਹੜੀ ਹੈਗੀ ਆ 16 ਕਿਲੋ ਯੂਰੀਆ ਦੂਜੀ ਡੋਜ਼। ਉਦੋਂ 5-7 ਦਿਨਾਂ ਬਾਅਦ 20 ਕਿਲੋ ਯੂਰੀਆ ਤੀਜੀ ਡੋਜ਼, ਤੇ 31 ਜੁਲਾਈ ਨੂੰ ਇਹਨੂੰ ਲਾਸਟ ਯੂਰੀਆ ਪਈ 24 ਕਿਲੋ ਤੇ ਨਾਲ ਪਾਤੀ 15 ਕਿਲੋ ਮਿਰਚਾਂ ਜੀਆਂ ਵਾਲੀ ਪੋਟਾਸ਼। ਸਿਰਫ ਇੰਨਾ ਕੁਝ ਕੀਤਾ ਤੇ ਇੰਨਾ ਕੁਝ ਕਰਕੇ ਇੰਨਾ ਚੋਟੀ ਦਾ jhona ਸਾਡੇ ਸਾਹਮਣੇ ਮੌਜੂਦ ਆ Pr-131। ਤੇ ਬਈ ਫਿਰ ਜੇ ਸਾਡੇ ਖੇਤ 'ਚ ਹੋ ਸਕਦਾ, ਫਸਟ ਟਾਈਮ ਫਾਰਮਰ ਦਪਿੰਦਰ ਸਿੰਘ ਦੇ ਖੇਤ 'ਚ ਹੋ ਸਕਦਾ, ਜਿਹਨੇ ਜ਼ਿੰਦਗੀ 'ਚ ਕਦੇ ਖੇਤੀ ਨਹੀਂ ਕੀਤੀ ਸੀ, ਤੇ ਤੁਹਾਨੂੰ ਕਿਸੇ ਨੂੰ 15 ਸਾਲ ਹੋ ਗਏ ਤੇ ਕਿਸੇ ਨੂੰ 35 ਸਾਲ ਹੋ ਗਏ ਤੇ ਕੋਈ 40 ਸਾਲਾਂ ਵਾਲਾ ਵੀ ਆ, ਤੇ ਤੁਹਾਡੇ ਖੇਤਾਂ 'ਚ ਕਿਉਂ ਨਹੀਂ ਹੋ ਸਕਦਾ? ਦਪਿੰਦਰ ਜੀ, ਹੋ ਸਕਦਾ ਕਿ ਨਹੀਂ ਫਿਰ?
ਹਾਂਜੀ, ਬਿਲਕੁਲ ਹੋ ਸਕਦਾ ਜੀ। ਮੇਰੇ ਨਾਲ ਤਾਂ ਬਹੁਤ ਐਕਸਪੀਰੀਅੰਸ ਵਾਲੇ ਬੰਦੇ ਪਏ ਆ। ਆ ਬਾਈ ਵੀ ਮੇਰੇ ਨਾਲ ਬਹੁਤ ਐਕਸਪੀਰੀਅੰਸ ਹੈ ਜੀ, ਪੁਰਾਣੀ ਖੇਤੀ ਕਰਦੇ ਆ। ਦੇਖੀਏ ਸਾਰੇ ਪੰਜਾਬ 'ਚ ਬਹੁਤ ਫਾਰਮਰ ਹੈਗੇ ਆ, ਅਸੀਂ ਤਾਂ ਨਵੇਂ ਬੰਦੇ ਆ ਜੀ।
ਜੀ।
ਸਾਰੇ ਅਸੀਂ ਕਰ ਸਕਦੇ ਹਾਂ ਕਿ ਤੁਹਾਡੀ ਗਾਈਡੈਂਸ ਅੰਦਰ, ਤੇ ਫਿਰ ਤਾਂ ਕੋਈ ਵੀ ਕਰ ਸਕਦਾ ਹੈਗਾ। ਬਸ ਆਪਾਂ ਨੂੰ ਥੋੜ੍ਹਾ ਜਿਹਾ ਖਰਚੇ ਘਟਾਉਣੇ ਪੈਣੇ ਆ, ਉਸ ਦੇ ਅਕੋਰਡਿੰਗ ਆਪਾਂ ਨੂੰ ਇਸ ਪਾਸੇ ਆਉਣਾ ਹੀ ਪੈਣਾ ਜੀ।
ਜੀ। ਸੋ ਦੋਸਤੋ, ਗੱਲ ਇਹ ਆ, ਜਿਹੜੀਆਂ ਗੱਲਾਂ ਮੈਂ ਕਹਿਣਾ, ਇਹਨਾਂ ਗੱਲਾਂ ਦੇ ਕਹਿਣ ਕਰਕੇ ਮੇਰੇ ਉੱਤੇ ਯੂਨੀਵਰਸਿਟੀ ਨੇ 50 ਲੱਖ ਦਾ ਕੇਸ ਠੋਕਿਆ ਹੋਇਆ ਮਾਣਹਾਨੀ ਦਾ, ਠੀਕ ਹੈ। ਉਹ ਕੇਸ ਚੱਲੀ ਜਾਊਗਾ, ਪਰ ਆਹ ਕੰਮ ਵੀ ਐਂ ਚੱਲੀ ਜਾਊਗਾ, ਕਿਉਂਕਿ ਸੱਚ ਨੂੰ ਕਿਸੇ ਕੇਸ ਨਾਲ ਤੁਸੀਂ ਦਬਾ ਨਹੀਂ ਸਕਦੇ। ਤਾਂ ਆਹ ਖੇਤ 10.5 ਕਿੱਲਿਆਂ ਦਾ, ਇਹਦੇ ਚੋਂ ਅੱਜ ਤੀਜੀ ਵੀਡੀਓ ਆ, ਲਾਈਵ ਸਣੇ ਚੌਥੀ ਆ। ਤਾਂ ਤੀਜੀ ਵੀਡੀਓ ਤਾਂ ਅਸੀਂ ਇਸ ਖੇਤ ਦੇ ਵਿੱਚੋਂ ਅਪਲੋਡ ਕਰਦੇ ਪਏ ਹਾਂ, ਤੇ ਵੱਢਣ ਤੱਕ ਜਿੰਨੀਆਂ ਵੀ ਵੀਡੀਓ ਕਰਨੀਆਂ ਪੈਣਗੀਆਂ ਅਸੀਂ ਕਰਾਂਗੇ। ਇਹ 10.5 ਕਿੱਲਿਆਂ ਦਾ ਖੇਤ ਆ, ਸਾਰੇ ਪੰਜਾਬ ਦੀ ਖਾਤਰ ਇੱਥੇ ਅਸੀਂ ਕਰਦੇ ਪਏ ਹਾਂ, ਠੀਕ ਹੈ। ਤੁਹਾਡਾ ਇਹਦੇ 'ਚ ਕੋਈ ਨੁਕਸਾਨ ਕੋਈ ਨਹੀਂ, ਜਿਹਦੇ ਖੇਤ 'ਚ ਕਰਦੇ ਪਏ ਆ ਉਹਦਾ ਕੋਈ ਨੁਕਸਾਨ ਹੈ ਜੀ?
ਕੋਈ ਨੁਕਸਾਨ ਨਹੀਂ ਜੀ। ਨਾ ਜੀ ਨਾ, ਨੁਕਸਾਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਹਾਂ, ਤਾਂ ਅਸੀਂ ਆਪਦੇ ਖੇਤ ਦੇ ਵਿੱਚ ਟਰਾਇਲ ਕਰਦੇ ਪਏ ਆ, ਠੀਕ ਹੈ। ਕਾਮਯਾਬ ਐਕਸਪੀਰੀਅੰਸ ਦੇ ਆਧਾਰਿਤ ਅਜਮਾਇਆ ਹੋਇਆ ਜਿਹੜਾ ਸਾਡਾ ਪਿਛਲੇ 20 ਸਾਲਾਂ ਦੇ ਤਜਰਬੇ ਚੋਂ ਨਿਕਲਿਆ ਹੋਇਆ ਇਹ ਸਿਸਟਮ ਹੈ, ਇਹਨੂੰ 10.5 ਕਿੱਲਿਆਂ ਦੇ ਵਿੱਚ ਅਸੀਂ ਕਰਕੇ ਦਿਖਾ ਰਹੇ ਹਾਂ ਤੁਹਾਨੂੰ। ਤੇ ਜੇ ਕਿਸੇ ਨੇ ਐਦਾਂ ਚੱਲਣਾ ਸਾਡਾ ਖਰਚਾ ਆਊਗਾ ਵੱਧ ਤੋਂ ਵੱਧ 2000 ਰੁਪਿਆ ਕਿੱਲਾ ਤੇ ਤੁਹਾਡਾ ਹੈਗਾ 6 ਤੋਂ ਲੈ ਕੇ 10,000 ਰੁਪਿਆ ਕਿੱਲਾ। ਜਾਣੀ ਕਿ ਤੁਸੀਂ ਸਾਡੇ ਨਾਲੋਂ 3 ਤੋਂ 5 ਗੁਣਾ ਜ਼ਿਆਦਾ ਪੈਸੇ ਖਰਚ ਰਹੇ ਹੋ। ਤੇ ਜੇ ਤੁਸੀਂ ਵੀ 3 ਤੋਂ 5 ਗੁਣਾ ਘੱਟ ਖਰਚ ਦੇ ਵਿੱਚ ਆਪਣੀ jhone di kheti ਨੂੰ ਸਿਰੇ ਚੜਾਉਣਾ ਚਾਹੁੰਦੇ ਹੋ ਤਾਂ ਸਾਡੀਆਂ ਗੱਲਾਂ ਦੇ ਨਾਲ ਜਿਹੜਾ ਹੈਗਾ ਵਾਹ ਵਾਸਤਾ ਰੱਖੋ, ਇਹਨਾਂ ਤੇ ਅਮਲ ਕਰਕੇ ਖੇਤੀ ਕਰੋ ਤੇ ਤੁਹਾਡੇ ਵੀ ਖੇਤੀ ਖਰਚੇ ਦੂਜਿਆਂ ਦੇ ਮੁਕਾਬਲੇ ਪੰਜਵਾਂ ਜਾਂ ਤੀਜਾ ਹਿੱਸਾ ਰਹਿ ਜਾਣਗੇ, ਜਿਵੇਂ ਕਿ ਦੀਪਿੰਦਰ ਸਿੰਘ ਜੀ ਦਾ ਰਹਿ ਗਿਆ। ਪਿਛਲੇ ਸਾਲ ਇਹਨਾਂ ਦਾ ਖਰਚਾ ਆਇਆ ਸੀ 2500 ਰੁਪਿਆ ਤੇ ਐਤਕੀ 2000 ਤੋਂ ਵੀ ਥੱਲੇ।
ਉਹ ਵੀ ਯੂਰੀਏ ਦਾ ਹੀ ਸੀਗਾ, ਫੰਗੀਸਾਈਡ ਤੇ ਪੈਸਟੀਸਾਈਡ ਤਾਂ ਉਦੋਂ ਵੀ ਨਹੀਂ ਕੀਤੇ ਸੀ।
ਹਾਂ, ਉਦੋਂ ਵੀ ਯੂਰੀਆ 3 ਗੱਟੇ ਸੀ।
ਹਾਂਜੀ, ਥੋੜਾ ਇਹਦੇ ਨਾਲ ਬਸ ਤਿੰਨ ਸੀਗੇ ਬਸ ਅਰਾਊਂਡ।
ਹਾਂ, ਇਹ ਡੇਢ ਆ।
ਤੇ ਉਸ ਤੋਂ ਬਾਅਦ ਯੂਰੀਏ ਤੋਂ ਬਾਅਦ ਮਤਲਬ ਪੈਸਟੀਸਾਈਡ, ਫੰਗੀਸਾਈਡ ਮਤਲਬ ਬਿਲਕੁਲ ਵੀ ਯੂਜ਼ ਨਹੀਂ ਕੀਤੇ ਸੀਗੇ।
ਆਪਾਂ ਬਾਇਓ ਵਾਲੇ ਕੀਤੇ ਸੀ, ਉਹ ਸਾਰਾ ਰਲਾ ਕੇ 2000 2500।
ਬਾਇਓ ਵਾਲੇ ਸੀ ਸਾਰੇ। ਹਾਂਜੀ।
ਤੇ ਐਤਕੀ ਸਾਡਾ ਕੋਈ ਬਾਇਓ ਵਾਲਾ ਵੀ ਕਰਨ ਦਾ ਪ੍ਰੋਗਰਾਮ ਨਹੀਂ ਤੇ ਸਾਡਾ ਖਰਚਾ ਜੇ ਬਾਇਓ ਵਾਲੇ ਕਰ ਵੀ ਦਿੱਤੇ ਤਾਂ ਵੀ 2000 ਹੀ ਆਊਗਾ।
ਆ ਵੀ ਨਹੀਂ ਹੋਣਾ।
ਠੀਕ ਆ, ਤਾਂ ਅਸੀਂ 2000 ਰੁਪਏ 'ਚ jhona ਸਿਰੇ ਚੜਾ ਰਹੇ ਹਾਂ ਤੇ ਤੁਸੀਂ 6 ਤੋਂ ਲੈ ਕੇ 10,000 ਰੁਪਏ 'ਚ ਸਿਰੇ ਚੜਾ ਰਹੇ ਹਾਂ। ਰੇਹਾਂ ਸਪਰੇਆਂ ਦੇ ਖਰਚੇ ਦੀ ਗੱਲ ਆ, ਬਾਕੀ ਨਹੀਂ। ਤਾਂ ਫੇਰ ਦੱਸੋ ਵੀ ਸਹੀ ਕੌਣ ਤੇ ਗੁੰਮਰਾਹ ਕੌਣ? ਗਲਤ ਤਾਂ ਕਾਹਨੂੰ ਕਹਿਣਾ ਹੈਂ? ਸਹੀ ਕੌਣ ਤੇ ਗੁੰਮਰਾਹ ਹੋਇਆ ਕੌਣ? ਚਾਨਣ ਕਿਹਦੇ ਕੋਲੇ ਤੇ ਹਨੇਰਾ ਕੌਣ ਢੋ ਰਿਹਾ? ਇਹ ਫੈਸਲਾ ਤੁਸੀਂ ਆਪ ਕਰ ਲਿਓ। ਬਾਈ ਜੀ ਦਾ ਨੰਬਰ ਆ 99880 01255, ਦੀਪਿੰਦਰ ਸਿੰਘ ਜੀ। ਇਹਨਾਂ ਦੇ ਨਾਲ ਸੰਪਰਕ ਕਰਕੇ ਤੁਸੀਂ ਇਹਨਾਂ ਦੇ ਖੇਤ ਆਓ। ਜੇ ਕੋਈ ਸ਼ੱਕ ਸੁਭਾ ਤੇ ਬਾਈ ਜੀ ਵਾਂਗੂ ਆ ਕੇ ਸੱਚ ਝੂਠ ਦਾ ਨਿਤਾਰਾ ਆਪ ਕਰੋ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਾਈ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।